ਭਾਰਤ ਵਿੱਚ ਸਰਕਾਰੀ ਨੌਕਰੀ ਲੱਖਾਂ ਲੋਕਾਂ ਦਾ ਸੁਪਨਾ ਹੈ, ਕਿਉਂਕਿ ਹਰ ਕੋਈ ਸਰਕਾਰੀ ਨੌਕਰੀ ਦੇ ਵਿੱਚ ਜ਼ਿਆਦਾ ਸੁਰੱਖਿਆ ਤੇ ਆਰਥਿਕ ਸਥਿਰਤਾ ਮਹਿਸੂਸ ਕਰਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਸਰਕਾਰੀ ਨੌਕਰੀ ਦੀ ਤਨਖਾਹ ਕਿਵੇਂ ਨਿਰਧਾਰਤ ਹੁੰਦੀ ਹੈ? ਜੇ ਨਹੀਂ ਪਤਾ, ਤਾਂ ਫਿਰ ਵੀਡੀਓ ਲਾਸਟ ਤੱਕ ਦੇਖੋ, ਅਸੀਂ ਦੱਸਦੇ ਹਾਂ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Study Express YouTube channel ਤੇ। ਸਰਕਾਰੀ ਕਰਮਚਾਰੀਆਂ ਦੀ ਤਨਖਾਹ ਨਿਰਧਾਰਤ ਕਰਨ ਦਾ ਕੰਮ ਪੇ ਕਮਿਸ਼ਨ ਕਰਦਾ ਹੈ। ਇਹ ਇੱਕ ਵਿਸ਼ੇਸ਼ ਕਮੇਟੀ ਹੁੰਦੀ ਹੈ ਜੋ ਹਰ ਦਸ ਸਾਲ ਬਾਅਦ ਬਣਾਈ ਜਾਂਦੀ ਹੈ, ਜਿਸ ਨੂੰ ਪੇ ਕਮਿਸ਼ਨ ਕਹਿੰਦੇ ਹਨ। ਤੇ ਹੁਣ ਭਾਰਤ ਸਰਕਾਰ ਅੱਠਵੇਂ ਪੇ ਕਮਿਸ਼ਨ ਨਾਲ ਸਰਕਾਰੀ ਤਨਖਾਹ ਸਿਸਟਮ ਨੂੰ ਨਵੇਂ ਸਿਰੇ ਤੋਂ ਤੈਅ ਕਰਨ ਜਾ ਰਹੀ ਹੈ। ਭਾਰਤ ਦੇ ਪੰਜਾਹ ਲੱਖ ਤੋਂ ਵੱਧ ਕਰਮਚਾਰੀ, ਨਾਲ ਹੀ ਸਤਾਹਠ ਲੱਖ ਤੋਂ ਵੱਧ ਪੈਨਸ਼ਨਰ ਇਸ ਨੂੰ ਸਿੱਧੇ ਤੌਰ ਤੋਂ ਪ੍ਰਭਾਵਿਤ ਹੋਣੇ ਹਨ। ਅੱਜ ਆਪਾਂ ਗੱਲ ਕਰਾਂਗੇ ਅੱਠਵੇਂ ਪੇ ਕਮਿਸ਼ਨ ਬਾਰੇ ਅਤੇ ਸਮਝਾਂਗੇ ਹਰੇਕ ਪੱਖ ਨੂੰ, ਕਿਉਂਕਿ ਇਹ ਸਿਰਫ ਇੱਕ ਸਰਕਾਰੀ ਰਿਪੋਰਟ ਨਹੀਂ, ਸਗੋਂ ਲੱਖਾਂ ਭਾਰਤੀਆਂ ਦੀ ਉਮੀਦਾਂ ਤੇ ਭਵਿੱਖ ਦਾ ਐਲਾਨ ਹੈ। ਪੇ ਕਮਿਸ਼ਨ ਇੱਕ ਸਟੈਚੂਰੀ ਬਾਡੀ ਹੁੰਦੀ ਹੈ। ਇਸ ਦਾ ਮੁੱਖ ਮਕਸਦ ਸਰਕਾਰੀ ਕਰਮਚਾਰੀਆਂ ਦੀ ਤਨਖਾਹ ਦਾ ਅਪਡੇਟ ਕਰਨਾ ਹੁੰਦਾ ਹੈ, ਤਾਂ ਕਿ ਉਹ ਮਹਿੰਗਾਈ ਅਤੇ ਆਰਥਿਕ ਹਾਲਾਤਾਂ ਦੇ ਅਨੁਸਾਰ ਆਪਣੀ ਜ਼ਿੰਦਗੀ ਬਿਹਤਰ ਤਰੀਕੇ ਨਾਲ ਚਲਾ ਸਕਣ। ਇਹ ਕਮਿਸ਼ਨ ਇਸ ਗੱਲ ਦਾ ਵੀ ਖਿਆਲ ਰੱਖਦਾ ਹੈ ਕਿ ਸਰਕਾਰ ਆਪਣੀ ਆਰਥਿਕ ਸਮਰੱਥਾ ਨੂੰ ਧਿਆਨ ਵਿੱਚ ਰੱਖਦਿਆਂ ਕਰਮਚਾਰੀਆਂ ਨੂੰ ਬਿਹਤਰ ਤਨਖਾਹ ਦੇ ਸਕੇ, ਤਾਂ ਜੋ ਉਹ ਨਿਰਾਸ਼ ਨਾ ਹੋਣ ਅਤੇ ਸੇਵਾ ਦੇ ਵਧੀਆ ਮਿਆਰ ਨੂੰ ਬਣਾਈ ਰੱਖਣ। ਭਾਰਤ ਵਿੱਚ ਪਹਿਲੀ ਵਾਰੀ ਪੇ ਕਮਿਸ਼ਨ ਉੱਨੀ ਸੌ ਛਿਆਲੀ ਈਸਵੀ ਵਿੱਚ ਬਣਾਇਆ ਗਿਆ। ਇਹ ਪੇ ਕਮਿਸ਼ਨ ਦੇਸ਼ ਦੇ ਆਜ਼ਾਦ ਹੋਣ ਤੋਂ ਠੀਕ ਪਹਿਲਾਂ ਬਣਾਇਆ ਗਿਆ ਸੀ। ਸੱਤਵਾਂ ਪੇ ਕਮਿਸ਼ਨ, ਜੋ ਹੁਣ ਤੱਕ ਦਾ ਭਾਰਤ ਦਾ ਸਭ ਤੋਂ ਵੱਡਾ ਤਨਖਾਹ ਸੁਧਾਰ ਵਾਲੇ ਕਮਿਸ਼ਨਾਂ ਦੇ ਵਿੱਚੋਂ ਇੱਕ ਹੈ, ਇਸ ਦੀਆਂ ਸਿਫਾਰਸ਼ਾਂ ਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਲਾਗੂ ਕੀਤਾ ਗਿਆ। ਇਸ ਕਮਿਸ਼ਨ ਦੀਆਂ ਮੁੱਖ ਖਾਸ ਗੱਲਾਂ: ਇਸ ਨੇ ਕਰਮਚਾਰੀਆਂ ਦੀ ਤਨਖਾਹ ਨੂੰ ਲਗਭਗ ਤੇਈ ਦਸ਼ਮਲਵ ਪੰਜ ਪੰਜ ਪ੍ਰਤੀਸ਼ਤ ਤੱਕ ਵਧਾ ਦਿੱਤਾ। ਜੋ ਘੱਟ ਤੋਂ ਘੱਟ ਤਨਖਾਹ ਸੱਤ ਹਜ਼ਾਰ ਸੀ, ਉਸ ਨੂੰ ਵਧਾ ਕੇ ਅਠਾਰਾਂ ਹਜ਼ਾਰ ਮਹੀਨਾ ਕਰ ਦਿੱਤਾ। ਸੱਤਵੇਂ ਪੇ ਕਮਿਸ਼ਨ ਦੇ ਵਿੱਚ ਜੋ ਫਿਟਮੈਂਟ ਫੈਕਟਰ ਤੈਅ ਕੀਤਾ ਗਿਆ ਸੀ, ਉਹ ਦੋ ਦਸ਼ਮਲਵ ਪੰਜ ਸੱਤ ਸੀ, ਜਿਸ ਨਾਲ ਸਰਕਾਰੀ ਕਰਮਚਾਰੀਆਂ ਦੀ ਬੇਸਿਕ ਤਨਖਾਹ ਦੇ ਵਿੱਚ ਵੱਡਾ ਵਾਧਾ ਹੋਇਆ ਸੀ। ਤੇ ਹੁਣ ਗੱਲ ਕਰਦੇ ਹਾਂ ਅੱਠਵੇਂ ਵੇਤਨ ਆਯੋਗ ਦੀ। ਭਾਰਤ ਸਰਕਾਰ ਨੇ ਅੱਠਵੇਂ ਵੇਤਨ ਆਯੋਗ ਦਾ ਐਲਾਨ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਕਰ ਦਿੱਤਾ ਸੀ, ਪਰ ਛੇ ਮਹੀਨੇ ਬੀਤ ਜਾਣ ਦੇ ਬਾਵਜੂਦ ਨਾ ਤਾਂ ਇਸ ਦੇ ਚੇਅਰਮੈਨ ਦੀ ਨਿਯੁਕਤੀ ਹੋਈ, ਨਾ ਹੀ ਟਰਮਜ਼ ਆਫ ਰੈਫਰੈਂਸ ਜਾਰੀ ਕੀਤੇ ਗਏ।
ਹਾਲਾਂਕਿ ਕਰਮਚਾਰੀ ਯੂਨੀਅਨਾਂ ਵੱਲੋਂ ਜੁਆਇੰਟ ਕੰਸਲਟੇਟਿਵ ਮਸ਼ੀਨਰੀ ਦੇ ਜ਼ਰੀਏ ਆਪਣੀਆਂ ਸਿਫਾਰਸ਼ਾਂ ਸਰਕਾਰ ਨੂੰ ਭੇਜ ਦਿੱਤੀਆਂ ਗਈਆਂ। ਇਹਨਾਂ ਦੇ ਵਿੱਚ ਜੋ ਮੁੱਖ ਮੰਗਾਂ ਸ਼ਾਮਿਲ ਸਨ, ਘੱਟੋ ਘੱਟ ਤਨਖਾਹ ਨੂੰ ਵਧਾਉਣਾ, ਮਹਿੰਗਾਈ ਭੱਤੇ ਦੀ ਦਰ ਨੂੰ ਅਸਲੀ ਮਹਿੰਗਾਈ ਦੇ ਨਾਲ ਜੋੜਨਾ ਅਤੇ ਪੈਨਸ਼ਨਰਾਂ ਲਈ one rank one pension ਲਾਗੂ ਕਰਨਾ। ਸਾਰਿਆਂ ਦੀਆਂ ਨਿਗਾਹਾਂ ਹੁਣ ਸਰਕਾਰ ਦੇ ਉੱਤੇ ਟਿਕੀਆਂ ਹਨ ਕਿ ਉਹ ਕਦੋਂ ਕਮਿਸ਼ਨ ਬਿਠਾਏਗੀ ਤੇ ਕਦੋਂ ਕਮਿਸ਼ਨ ਦੀ ਰਿਪੋਰਟ ਆਏਗੀ। ਪਿਛਲੇ ਤਜਰਬੇ ਦੇ ਆਧਾਰ ਤੇ ਕਮਿਸ਼ਨ ਦਾ ਗਠਨ ਹੋਣਾ, ਉਸ ਦੀਆਂ ਸਿਫਾਰਸ਼ਾਂ ਤੇ ਵਿਚਾਰ ਅਤੇ ਲਾਗੂ ਹੋਣ ਦੇ ਵਿੱਚ ਦੋ ਤੋਂ ਤਿੰਨ ਸਾਲ ਲੱਗ ਜਾਂਦੇ ਹਨ, ਜਿਸ ਦਾ ਮਤਲਬ ਹੈ ਕਿ ਅੱਠਵਾਂ pay commission ਦੋ ਹਜ਼ਾਰ ਸਤਾਈ ਜਾਂ ਅਠਾਈ ਵਿੱਚ ਦੇਖਣ ਨੂੰ ਮਿਲੇਗਾ।